ਪਹਿਲੀ ਵਾਰੀ ਹੋਇਆ ਕਿ ਬੱਚਿਆਂ ਨੂੰ ਹਰ ਰੋਜ਼ ਸੀਜ਼ਨਲ ਫਰੂਟਸ ਦਿੱਤੇ ਜਾਂਦੇ ਆ। ਇਹ ਕਦੇ ਪਹਿਲਾਂ ਨਹੀਂ ਦਿੱਤੇ ਜਾਂਦੇ ਸੀ। ਇਹ ਵੀ ਆਪਣੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਹੈ। ਸਵੀਪਰਸ ਆਪਾਂ ਰੱਖੇ ਆ, ਵਾਚਮੈਨਸ ਆਪਾਂ ਰੱਖੇ ਆ, ਨੌਂ ਹਜ਼ਾਰ ਸਵੀਪਰ ਤੇ ਵਾਚਮੈਨ ਆਪਾਂ ਪੰਜਾਬ ਦੇ ਵਿੱਚ ਰੱਖੇ ਆ, ਜਿਹੜੇ ਪਹਿਲਾਂ ਇਹ ਪੋਸਟਾਂ ਆਲਮੋਸਟ ਬੰਦ ਹੀ ਹੋ ਗਈਆਂ ਸੀ, ਰੱਖਣੇ ਬੰਦ ਕਰਤੇ ਸੀ। ਆਪਣੇ ਵੀ ਆਏ ਜੀ। ਕੈਂਪਸ ਮੈਨੇਜਰ ਆ ਗਏ ਆਪਣੇ। ਹਾਲ ਸੀ ਔਰ ਆਪਾਂ ਇਸ ਸਕੂਲ ਨੂੰ ਚਾਰੇ ਪਾਸਿਓਂ ਬੰਨ੍ਹ ਲਿਆ। ਇਕੱਲੇ ਇਸ ਸਕੂਲ ਨੂੰ ਨਹੀਂ, ਤਕਰੀਬਨ ਸਾਰੇ ਪੰਜਾਬ ਦੇ ਸਕੂਲਾਂ ਨੂੰ ਹੀ ਬੰਨ੍ਹ ਲਿਆ ਵੀ ਕਿਤੇ ਵੀ ਕੋਈ ਤੁਹਾਨੂੰ ਸਕੂਲ ਆਏਂ ਨਹੀਂ ਮਿਲੂਗਾ ਕਿ ਉਹਦੀ ਕੋਈ ਚਾਰ ਦੀਵਾਰੀ ਨਹੀਂ, ਕੋਈ ਉਹਦਾ ਪ੍ਰੋਪਰ ਗੇਟ ਨਹੀਂ, ਕਿ ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਕੋਈ ਅੰਦਰ ਵੜ ਜੇ। ਇਸ ਚੀਜ਼ ਨੂੰ ਸਭ ਤੋਂ ਪਹਿਲਾਂ ਨੱਥ ਪਾਈ ਹੈ ਵੀ ਇਕੱਲੇ ਬੱਚੇ, ਉਹਨਾਂ ਦੇ ਮਾਪੇ ਤੇ ਸਤਿਕਾਰਯੋਗ ਟੀਚਰਸ ਸਾਹਿਬਾਨ ਹੀ ਸਕੂਲ ਦੇ ਵਿੱਚ ਆ ਕੇ ਆਪਦੇ ਬੱਚਿਆਂ ਦੀ ਪੜ੍ਹਾਈ ਕਰਾ ਸਕਦੇ।